ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਹੈਗਾ ਸੱਜਣਾ ਦਾ ਸੰਗਰੂਰ। ਜ਼ਿਲ੍ਹਾ ਜ਼ਰੂਰ ਸੰਗਰੂਰ ਆ ਜਾਂਦਾ, ਪਰ ਪਿੰਡ ਬਾਈ ਹੋਰਾਂ ਦਾ ਆ ਜਾਂਦਾ ਬਾਰਡਰ ਤੇ, ਹਰਿਆਣੇ ਦੇ ਬਿਲਕੁਲ ਨੇੜੇ ਆ ਜਾਂਦਾ। ਝੋਟੀਆਂ ਦਿਖਾਵਾਂਗੇ 9, 8 ਦਿਖਾਵਾਂਗੇ ਤਾਜ਼ੀਆਂ ਤੇ ਇੱਕ ਦਿਖਾਵਾਂਗੇ ਤੋਕੜ ਗੱਭਣ, ਚੰਗੇ ਰਿਕਾਰਡ ਵਾਲੀ ਤੇ ਚੰਗੇ ਦੁੱਧ ਵਾਲੀ।
ਸੈੱਟ ਕਰਾ।
ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਤਕਰੀਬਨ ਤਕਰੀਬਨ ਇੱਕ ਅੱਧੀ ਝੋਟੀ ਛੱਡ ਕੇ ਬਾਕੀ ਸਾਰੀਆਂ ਦਾ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲੈ ਆ ਗਰੀ ਇੱਧਰ ਦੇ ਬੰਦਾ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਹੋਰ ਜੀ ਵੀਰ ਜੀ?
ਚੜ੍ਹਦੀ ਕਲਾ।
ਜਮਾ ਐਨ ਵਧੀਆ।
ਹੋਰ ਕਿਵੇਂ ਆ ਕੰਮ ਕਾਰ?
ਜਮਾ ਕੰਮ ਕਾਰ ਓਕੇ।
ਜਿਹੜੀ ਅੱਗੇ ਵੀਡੀਓ ਪਾਈ ਸੀ ਕੀ ਬਣਿਆ?
ਵਧੀਆ ਰਿਹਾ ਜੀ ਐਨ।
ਵੇਗੀਆਂ ਸਾਰੀਆਂ?
ਹਾਂ ਜੀ, ਸਾਰਾ ਸੇਲ ਹੋ ਗਿਆ 2 ਦਿਨਾਂ।
ਠੀਕ ਹੈ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਨਿਰਮਲ ਸਿੰਘ, ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ, 10 ਕਿਲੋਮੀਟਰ ਬਾਰਡਰ ਤੇ।
ਹਾਂਜੀ, ਤਹਿਸੀਲ ਲਹਿਰਾ ਗਾਗਾ, ਹਰਿਆਣਾ ਕਿੰਨੀ ਦੂਰ ਆ ਉਰੋਂ? ਜਿਹੜੇ ਝੋਟੀਆਂ ਆਪਾਂ ਦਿਖਾਵਾਂਗੇ ਅੱਜ ਸਾਰੀਆਂ ਹਰਿਆਣੇ ਦੀਆਂ?
ਇਹ ਸਾਰੀਆਂ ਹਰਿਆਣੇ ਦੀ, ਆਪਾਂ ਲੈਂਦੇ ਨਹੀਂ ਪੰਜਾਬ ਚੋਂ, ਜਾਂਦੇ ਗੇੜਾ ਵਾ।
ਠੀਕ ਹੈ ਗੱਲ, ਗਾਰੰਟੀ ਵਾਲਾ ਸਿਸਟਮ ਹੋਊ ਸਾਰਾ।
ਗਾਰੰਟੀ ਵਾਲਾ ਸਿਸਟਮ ਆ ਜਮਾ ਐਨ, ਆਪਾਂ ਪੰਜਾਬ 'ਚ ਗੇੜਾ ਦੇਖਣ ਵੀ ਨਹੀਂ ਜਾਂਦੇ ਮੱਝ ਕਿਸੇ ਦੀ।
ਠੀਕ ਹੈ ਗੱਲ, ਇੱਥੋਂ ਕਰ ਲਈਏ ਸ਼ੁਰੂ ਆ ਫੁਲਕਾਰੀ ਵਾਲੀ ਤੋਂ।
ਹਾਂਜੀ ਹਾਂਜੀ, ਇੱਥੋਂ ਕਰੋ। ਹਾਂਜੀ
ਐ ਤੇ ਮਾਰ ਦੇ ਗਰੀ ਕੈਮਰਾ ਓਏ। ਇਹ ਥੋੜੀ ਜੀ ਖਾਸ ਆ ਕਿਉਂਕਿ ਇਹਦੇ ਹਾਰ ਹੂਰ ਵੀ ਬਾਈ ਵਰਗਿਆਂ ਨੇ ਪਾਇਆ ਲਿਆ ਕੇ, ਫੁਲਕਾਰੀ ਵੀ ਦਿੱਤੀ ਆ, ਕਿਉਂਕਿ ਥੋੜੀ ਖਾਸ ਚੀਜ਼ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਵੀ ਸਾਰੀਆਂ ਮਈਆਂ ਦੀ ਰਾਣੀ ਆ ਗਈ ਨੇ ਹਨਾ।
ਹਾਂ ਹਾਂ, ਦੂਜਾ ਤੋਰ ਬਈ,
ਸੂਆ ਕਿਹੜਾ ਇਹਦਾ? ਲੈ ਤੋਰ ਦੇ ਬਾਈ ਖੋਲ ਕੇ। ਸੂਆ ਦੂਜਾ, ਸੂਈ ਕਦੋਂ ਆ?
ਰਾਸ ਹੋਈ ਆ।
ਰਾਤ।
ਹਾਂ,
ਪਹਿਲਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਪਹਿਲਣ ਦਾ ਰਿਕਾਰਡ, ਪਹਿਲਣ ਕੱਟੀ ਨੇ ਦੁੱਧ ਕੱਢਿਆ 20 ਲੀਟਰ।
ਠੀਕ ਹੈ ਗੱਲ, ਪਹਿਲਣ ਨੇ ਕੱਢਿਆ 20 ਕਿਲੋ ਤੇ ਸੂਆ ਸੂਈ ਆ ਦੂਜਾ ਤੇ ਰਾਤ ਦੀ ਸੂਈ ਹੋਈ ਆ।
ਹਾਂ, ਉਧਰੋਂ ਘੁਮਾ।
ਬਾਕੀ ਤੁਹਾਨੂੰ ਦੱਸਦੀ ਵੀ ਆ ਝੋਟੀ ਵੀ ਰਾਤ ਦੀ ਤਾਜ਼ੀ ਸੂਈ ਆ, ਕਿਉਂਕਿ ਪੈਰਾਂ ਨੂੰ ਥੋੜੀ ਬਹੁਤੀ ਬਾਦੀ ਵੀ ਆ ਰਹੀ ਆ।
ਬੋਲਾ ਵੀ ਕੱਢਿਆ ਝੋਟੀ ਦਾ 8-7 ਕਿਲੋ।
ਠੀਕ ਹੈ ਗੱਲ, ਐਤਕੀ ਕਿੰਨਾ ਕੁ ਪਾ ਸਕਦੀ ਆ ਫਿਰ?
ਹਾਂ, ਦੇਖੋ ਜੀ, ਅੱਗਿਓਂ ਮਾਲਕ ਦਾ ਕਹਿਣਾ ਦੀ 25 ਲੀਟਰ ਦੁੱਧ ਦੇ ਦੂਗੀ, 24-25 ਲੀਟਰ ਦੁੱਧ ਕੱਢਣ ਦਾ ਹੱਕ ਆ ਜੀ।
ਠੀਕ ਹੈ ਗੱਲ, ਬਾਕੀ ਉਹੀ ਗੱਲ ਆ ਵੀ ਦੁੱਧ ਸੇਵਾ ਦਾ ਹੁੰਦਾ ਨਾ।
ਹਾਂਜੀ ਹਾਂ, ਦੁੱਧ ਕੁਛ ਪਾ ਲਾਂਗੇ, ਕੱਢ ਲਾਂਗੇ।
ਠੀਕ ਹੈ ਗੱਲ, ਬਾਕੀ ਦੁੱਧ ਹੁੰਦਾ ਸੱਜਣੋਂ ਸੇਵਾ ਦਾ।
ਦੁੱਧ
ਬਾਕੀ ਹਰੇਕ ਵੀਡੀਓ 'ਚ ਦੱਸਦਾ ਵੀ ਹੁੰਦਾ ਵੀ ਜਿਹੜੇ ਸੱਜਣ ਨੇ ਚੀਜ਼ ਲੈਣੀ ਆ ਉਹਨੇ ਬਾਈ ਆਪਦੀ ਸਮਝ ਨਾਲ ਵੀ ਲੈਣੀ ਹੁੰਦੀ ਆ, ਬਰੀਡ ਕੁਆਲਿਟੀ ਚੈੱਕ ਕਰਕੇ ਤੇ ਪਸ਼ੂ ਨੂੰ ਚੈੱਕ ਕਰਕੇ ਹਰੇਕ ਪੱਖ ਤੋਂ। ਘੁਮਾ ਲਓ ਜੀ।
ਦੁੱਧ ਦੇਣਾ ਬਰੀਡ ਤੇ।
ਹਾਂਜੀ ਹਾਂਜੀ, ਬੱਚਾ ਨਾਲ ਕੀ ਆ ਗਿਆ ਇਹਦੇ?
ਇਹਦੇ ਮੇਲ ਕਾਫ ਆ।
ਨਾਲ ਇਹਦੇ ਆ ਗਿਆ ਮੇਲ ਕਾਫ। ਪੈਸੇ ਇਹਦੇ ਕਿੰਨੇ ਲੈ ਲਾਂਗੇ?
ਪੈਸੇ ਦਾ ਫੋਨ ਤੇ ਕਰ ਲਾ।
ਬਾਕੀ ਦਾ ਵੀਡੀਓ 'ਚ ਦੱਸ ਦਾਂਗੇ ਸਾਰੀਆਂ ਦਾ।
ਹਾਂਜੀ,
ਇਹਦੇ ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ ਹੈ
ਨਹੀਂ ਕਰ, ਜਿਹੀ ਜੀ ਚੀਜ਼ ਆ ਉਨੇ ਪੈਸੇ ਮੰਗਾਂਗੇ ਆਪਾਂ, ਜ਼ਿਆਦਾ ਨਹੀਂ ਮੰਗਦੇ।
ਕਿਤੇ ਮਾਂ ਕਿੱਲੇ ਜਿੰਨੇ ਮੰਗ ਲਏ, ਜਿੰਨੇ ਦਾ ਕਿੱਲਾ ਹੁੰਦਾ ਪੈਲੀ ਦਾ।
ਨਾ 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 ਨਾ, ਲੋਕ ਉਹੀ ਹਰਿਆਣੇ 'ਚ 60 ਲੱਖ ਮੰਗੀ ਜਾਂਦੇ ਨੇ, 65 ਲੱਖ ਮੰਗੀ ਜਾਂਦੇ ਨੇ, ਆਪਾਂ ਉਹ ਨਹੀਂ ਕੰਮ, ਆਪਾਂ ਚੀਜ਼ ਜਾਇਜ਼ ਹੀ ਦੇਵਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਹਾਂ
ਪੈਸੇ ਬਾਈ ਕਹਿੰਦਾ ਉਨੇ ਕੀ ਮੰਗਾਂਗੇ ਜਿੰਨੇ ਕੁ ਰੁਪਈਏ ਓਟੂਗੀ।
ਹਾਂ, ਦੇ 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 ਗੇੜਾ ਹੋ
ਬਾਕੀ ਉਹ ਸਿਸਟਮ ਨਹੀਂ ਹੋਣਾ ਵੀ ਕਿੱਲੇ ਵਾਲੇ ਰੁਪਈਏ ਮੰਗ ਲੂਗਾ ਬਾਈ, ਡਰਿਓ ਨਾ, ਫੋਨ ਬਾਈ ਨੂੰ ਮਿਲਿਆ ਲਿਓ। ਤੇ ਬਾਕੀ ਕੁਆਲਿਟੀ ਕਬੂਲਟੀ ਝੋਟੀ ਦੀ ਹਰੇਕ ਪੱਖ ਤੋਂ ਟੌਪ ਆ ਗਈ। ਤੋਰ ਦੇ ਕੇਰਾ ਹੋਰ ਤੋਰ ਦੇ, ਤੋਰ ਦੇ ਇੱਕ ਵਾਰੀ, ਨਾਲੇ ਆੜੀ ਘਰ ਦੇ ਨਾਲ ਨੂੰ ਜਾ ਕੇ ਥੋੜੀ ਫੁਲਕਾਰੀ ਸਹੀ ਕਰ ਦੇ, ਤਾਂ ਨੂੰ ਖਿੱਚ ਕੇ ਇੱਥੋਂ ਦਿਖਾ ਦੇ ਕਰੀ ਆਰਡਰ।
ਮੜੀ ਤਾਂ ਖਿੱਚ ਦੇ ਫੁਲਕਾਰੀ, ਫੁਲਕਾਰੀ ਤਾਂ ਖਿੱਚ, ਤਾਂ ਖਿੱਚ ਦੇ ਮੜੀ, ਹੋਰ ਪਿੱਛੋਂ ਮੋੜ ਦੇ ਇੱਕ ਮਿੰਟ,
ਹਾਂ ਲਾ ਦੇ, ਲਾ ਦੇ ਨੇੜੇ, ਕੋਈ ਗੱਲ ਨਹੀਂ, ਚੱਲ ਚੱਲ, ਇਹ ਇੱਥੋਂ ਦਿਖਾ ਦੇ ਗਰੀ ਆਰਡਰ।
ਚੱਕ ਕੇ ਦਿਖਾ ਦੇ ਫੁਲਕਾਰੀ ਸਰੀਰ।
ਲੈ ਹੁਣ ਫੁਲਕਾਰੀ ਲਾ ਕੇ ਦਵਾ ਦੇ ਗੇੜਾ ਇੱਕ, ਛੱਡ ਦੇ ਛੱਡ ਦੇ।
ਹਾਂ, ਦਿਖਾ ਦੇ।
ਇੱਥੋਂ ਦਿਖਾ ਦੇ, ਉੱਤੋਂ ਗੈਰੀ ਬਾਡੀ ਬੂਡੀ ਦਿਖਾ ਦੀ, ਉਹ ਤਸੱਲੀ ਕਰਾ ਦੀ ਹਰੇਕ ਪੱਖ ਤੋਂ, ਕਿਉਂਕਿ ਚੰਗੇ ਮੁੱਲ ਦੀ ਮੈਂਹ ਆ, ਚੰਗੇ ਰੁਪਈਏ ਬਾਈ ਲਊਗਾ ਤੇ ਚੰਗੀ ਲਾ ਕੇ ਕੋਈ ਸੱਜਣ ਇਹਨੂੰ ਬਾਈ ਤੋਂ ਖਰੀਦ ਕੇ ਲਿਜਾਊਗਾ। ਐਂ ਲੱਗੂਗਾ ਤੁਹਾਨੂੰ ਜਿਵੇਂ ਹਾਥੀ ਦਾ ਬੱਚਾ ਤੋਰੀ ਫਿਰਦੇ ਹੁੰਦੇ ਆਪਾਂ। ਬੌਲਾ ਬਾਈ ਕਹਿੰਦਾ ਇਹਦਾ ਕੁਛ ਕੱਢਿਆ ਹੋਇਆ, ਪਹਿਲਣ ਦਾ ਰਿਕਾਰਡ ਹੈਗਾ, 20 ਕਿਲੋ ਦਾ ਸੂਆ ਹੈਗਾ ਦੂਜਾ, ਤੇ ਸੂਈ ਹੈਗੀ ਆ ਰਾਤ, ਝੋਟੀ ਹੈਗੀ ਆ ਹਰਿਆਣੇ ਦੀ।
70 5 77।
ਤੇ ਬਾਕੀ ਤੁਸੀਂ ਵੀ ਆਪਦੀ ਸਮਝ ਨਾਲ ਜਾਨਵਰ ਲੈਣਾ ਹੁੰਦਾ, ਬਰੀਡ ਕੁਆਲਿਟੀ ਚੈੱਕ ਕਰਕੇ, ਹਰੇਕ ਪੱਖ ਤੋਂ ਚੈੱਕ ਕਰਕੇ। ਚਬਾਈ ਦੀ ਕਿਵੇਂ ਹੈ ਜੀ?
ਚਬਾਈ ਓਕੇ ਜੀ, ਆਪਾਂ ਧਾਰ ਮਾਰ ਕੇ ਦਿਖਾ ਦਿੰਦੇ ਜੇ ਕਹੋ ਵੀਡੀਓ 'ਚ।
ਹਾਂ, ਧਾਰਾਂ ਵੀਡੀਓ 'ਚ ਮਾਰ ਕੇ ਦੀਆਂ ਦਿਖਾ ਦੇਣੇ।
ਹਾਂ ਹਾਂ ਹਾਂ, 70 5 77 ਦੀ ਕੱਟੀ ਆ।
ਆ ਗਈ ਸਾਰੀ ਜੈਡ ਬਲੈਕ ਹੈ ਨਾ।
ਹਾਂ,
ਆਪ ਬਾਈ ਕਹਿੰਦਾ ਹੈਗੀ ਆ ਹਰਿਆਣੇ ਵਾਲੇ HLDB ਦੇ 70577 ਦੀ, ਕਿਉਂਕਿ 70577 ਤਕਰੀਬਨ ਤਕਰੀਬਨ ਨੋਮੀਨੇਟ ਬੁੱਲ ਆ।
ਛੱਡ ਦੋ, ਬੰਦ ਆਈ ਮੜਾ ਬੱਚਾ ਲਾਈ ਝੋਟੀ ਦਾ, ਬਾਲਟੀ ਲਿਆ,
ਜਿਹੜੇ ਸੱਜਣਾ ਜਾਣਕਾਰੀ ਰੱਖਦੇ ਨੇ ਉਹਨਾਂ ਨੂੰ ਪਤਾ ਵੀ 70577 ਆ ਜਿਹੜੀ ਕੀ ਚੀਜ਼ ਆ। ਇੱਥੋਂ ਦਿਖਾ ਦੇ ਗਰੀ ਨੇੜੇ ਲਾ ਕੇ, ਧਾਰਾਂ ਵੀ ਆਪਾਂ ਤੁਹਾਨੂੰ ਇਹਦੀਆਂ ਮਾਰ ਕੇ ਦਿਖਾ ਦਾਂਗੇ ਆ।
ਬਾਲਟੀ ਲਿਆ ਮੜੀ।
ਨਾਲ ਇਹਦੇ ਆ ਗਿਆ ਮੇਲ ਕਾਫ, ਸੂਆ ਆ ਗਿਆ ਦੂਜਾ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ। ਜੇ ਕਿਸੇ ਸੱਜਣ ਨੇ ਬਾਈ ਤੋਂ ਆਨਲਾਈਨ ਮੰਗਾਉਣੀ ਹੋਈ, ਆਨਲਾਈਨ ਵੀ ਮੰਗਾ ਲਿਓ, ਕਿਉਂਕਿ ਝੋਟੀ ਥੱਲੇ ਬੌਲਾ ਹੀ ਆ ਜੇ ਤਕਰੀਬਨ, ਜਿੱਦਾਂ ਦਾ ਮਖਿਆਲ ਹੁੰਦਾ ਉਹੀ ਸਿਸਟਮ ਆ। ਪੈਸੇ ਲੈ ਕੇ ਵੀ ਮਾਰ ਦੂੰਗੀ। ਚਬਾਈ ਚਬੂਈ ਦੀ ਤੁਹਾਨੂੰ ਆਪਾਂ ਪਾਸ ਕਰਾ ਕੇ ਦੇ ਦੇਣਾ ਬਾਈ ਤੋਂ। ਜੇ ਕਿਸੇ ਬਾਈ ਨੇ ਆਨਲਾਈਨ ਮੰਗਾਉਣੀ ਹੋਈ ਤਾਂ ਬਾਈ ਤੋਂ ਆਨਲਾਈਨ ਮੰਗਾ ਸਕਦੇ ਹੋ। ਚਬਾਈ ਚਬੂਈ ਦੀ ਹੈਗੀ ਆ ਓਕੇ ਦੀ ਰਿਪੋਰਟ ਆ। ਬਸ ਛੱਡ ਦਿਓ ਜੀ।
ਬਾਲੀ ਵਧੀਆ ਚੋਣ ਆ ਝੋਟੀ ਦਾ।
ਆ ਤੇ ਪੈਸੇ ਬਾਈ ਕਹਿੰਦਾ ਇਹਦੇ ਫੋਨ ਤੇ ਦੱਸ ਦਾਂਗੇ। ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਤੇ ਕੈਮਰਾ ਓਏ। ਇਹਦੇ ਕੱਦ ਕਾਠ ਦਾ ਵੀ ਆਈਡੀਆ ਕਰਾ ਦੇ ਇੱਥੇ 2 ਨੰਬਰ ਵਾਲੀ ਦਾ। ਕੱਦ ਵਿੱਡ ਵੀ ਫੁੱਲ ਡਬਲ ਆ ਗਿਆ। ਇਹਦਾ ਸੂਆ ਕਿਹੜਾ ਜੀ?
ਦੂਜਾ ਜੀ।
ਇਹ ਸੂਈ ਹੋਈ ਆ?
ਹਾਂਜੀ, ਕੱਲ੍ਹ ਹੀ ਸੂਈ ਹੈ ਵੀ।
ਆ ਲੈ ਚੱਲ ਬਾਈ, ਘੁਮਾ ਲੈ ਇਹਨੂੰ।
ਹਾਂਜੀ, ਥੋੜ੍ਹੀਆਂ ਭਾਲਾਂ ਕਰ ਰਹੀ ਹੈ ਝੋਟੀ ਅੱਜ, ਆਰਡਰ ਨੂੰ ਥੋੜ੍ਹੀ ਭਾਲਾ, ਥਣਾਂ ਨੂੰ ਵੀ।
ਠੀਕ ਆ ਜੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਗੈਲ ਕੱਟੀ ਆ।
ਇਹਦੇ ਨਾਲ ਆ ਗਈ ਸੱਜਣੋ ਕੱਟੀ। ਸੂਆ ਦੂਜਾ ਬਾਈ?
ਦੂਜਾ ਪਿਓਰ ਜੀ।
ਸੂਆ ਦੂਜਾ ਤੇ ਕੱਲ ਦੀ ਸੂਈ ਹੋਈ ਆ। ਇਹਦੀ ਦੁੱਧ ਦੀ ਕੀ ਰਿਪੋਰਟ ਆ?
ਦੁੱਧ ਦੀ ਪਲੂਣ ਝੋਟੀ ਨੇ ਕੱਢਿਆ ਹੋਇਆ ਦੁੱਧ 15 ਕਿਲੋ।
15।
ਹਾਂ, ਬੋਲੇ ਬੋਲੇ ਚ ਆਪਾਂ ਤਿੱਪੋ ਤਿੱਪ ਜਮਾ ਸਾਫ਼ ਕਰਤੀ।
ਠੀਕ ਆ ਜੀ।
ਹਾਂ, ਐਤਕੀ ਝੋਟੀ ਦਾ ਹੱਕ ਆ 18 ਲੀਟਰ ਦੁੱਧ ਦੇਣ ਦਾ, 17 18।
17 18। ਕੱਦ ਵਿੱਡ ਫੁੱਲ ਵੱਡਾ ਆ ਗਿਆ ਤੇ ਬਰੀਡ ਵੀ ਪੂਰੀ ਆ ਗਈ ਹੈ ਨਾ।
ਹਾਂਜੀ, ਬਰੀਡ ਵੀ ਅਸਲ ਆ ਪੂਰੀ।
ਆ ਬਰੀਡ ਵੀ ਚੰਗੀ ਆ, ਕੱਦ ਵਿੱਡ ਵੀ ਫੁੱਲ ਵੱਡਾ ਤੇ ਥਣ ਵੀ ਕੱਲਾ ਕੱਲਾ ਲੱਗਿਆ।
ਹਾਂ, ਚਵਾਈ ਬਾਲੀ ਅਸਲ ਆ, ਬਾਹਾਂ ਓਕੇ ਦੀ ਰਿਪੋਰਟ ਹੋਊਗੀ ਜਿਹਨੇ ਸਾਰੀਆਂ ਦੀ ਚਵਾਈ ਓਕੇ ਦੀ ਰਿਪੋਰਟ ਆ ਜੀ।
ਚਬਾਈ ਦੀ ਕਿਵੇਂ ਆ ਜੀ ਇਹ? ਓਕੇ ਦੀ ਰਿਪੋਰਟ ਆ। ਜਿੰਨੀਆਂ ਕੁ ਆਪਾਂ ਤਾਜ਼ੀਆਂ ਸੂਈਆਂ ਦਿਖਾਵਾਂਗੇ ਤਕਰੀਬਨ, ਸਰਲਾ ਸਿੱਟਾ ਜਾਂ ਟੈਟ ਤਾਂ ਨਹੀਂ ਕਿਸੇ ਦੀ?
ਮਹਾ ਆਪਾਂ ਲੈਂਦੀ ਨਹੀਂ ਜੀ।
ਠੀਕ ਆ ਗੱਲ। ਇਹਦਾ ਸੂਆ ਆ ਗਿਆ ਦੂਜਾ, ਨਾਲ ਆ ਗਈ ਇਹਦੇ ਕੱਟੀ ਤੇ ਸੂਈ ਹੈਗੀ ਆ ਕੱਲ। ਕੱਦ ਵਿੱਡ ਵੀ ਫੁੱਲ ਡਾਵਲਾ ਤੇ ਉੱਤੋਂ ਬਾਡੀ ਵੀ ਫੁੱਲ ਚੌੜੀ ਆ ਗਈ ਤੇ ਆਰਡਰ ਵੀ ਬਾਕਮਾਲ ਆ ਗਿਆ ਥੱਲੋਂ, ਪੂਰੇ ਖੁੱਲੇ ਆਰਡਰ ਚ ਆ ਗਈ। ਲੈ ਚੱਲ ਬਈ ਇਹਨੂੰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਬਾਈ?
ਇਹਦਾ ਮੁੱਲ ਕੁਛ ਕਰਾਈ ਜਾਓ ਜੀ, ਇਹਦਾ 1,65,000 ਲੈ ਲਾਂਗੇ।
ਹਾਂਜੀ, ਇਹ ਦੇ ਦਾਂਗੇ 1,65,000 ਦੀ।
ਹਾਂਜੀ
ਜੇ ਬਾਕੀ ਕਿਸੇ ਨੇ ਦੋ ਦੋ ਇਕੱਠੀਆਂ ਲੈਣੀਆਂ ਹੋਈਆਂ ਤਾਂ ਉਹਦੇ ਚੋਂ ਕੰਸੈਸ਼ਨ ਹੋ ਜਾਊਗਾ।
ਹਾਂਜੀ,
ਅੱਜ ਦੋ ਦੋ ਬਾਈ ਕਹਿੰਦਾ ਇਕੱਠੀਆਂ ਪਾਉਣੀਆਂ ਕਿਸੇ ਨੇ ਜੋੜਾ ਜੋੜਾ ਤਾਂ ਉਹਦੇ ਚੋਂ ਕੰਸੈਸ਼ਨ ਹੋ ਜਾਊਗਾ। ਇਹ ਝੋਟੀ ਮਿਲੂ 1,65,000 ਦੀ। ਸੂਆ ਜੈਨੂਅਨ ਦੂਜਾ ਆ ਗਿਆ ਤੇ ਨਾਲ ਆ ਗਈ ਕੱਟੀ। ਹੁਣ ਮਾਰਦੇ ਗਹਿਰੀ ਇੱਧਰਲੇ ਬੰਨੇ 3 ਨੰਬਰ ਵਾਲੀ ਤੇ ਕੈਮਰਾ, ਤੇ ਇੱਕ ਤੋਕੜ ਗੱਬਣ ਵੀ ਦਿਖਾਊਂਗਾ, ਜੁੜੇ ਰਹੋ ਵੀਡੀਓ ਨਾਲ। ਟੌਪ ਕੁਆਲਿਟੀ ਦੀ ਝੋਟੀ ਇਹਦੇ ਤੇ ਵੀ ਮਾਰਦੇ। ਪਹਿਲਾਂ ਆਰਡਰ ਤੇ ਮਾਰਦਿਆ ਕਰ ਤੇ ਇੱਧਰਲੇ ਬੰਨੇ ਵਿਖਾ ਦੇ, ਪਿਛਲੇ ਬੰਨੇ ਆਰਡਰ ਤੇ ਝੋਟੀ ਆ ਗਈ ਜਮਾ ਜੈਡ ਬਲੈਕ। ਤੋਰ ਦੇ ਬਾਈ ਖੋਲ ਕੇ। ਇਹਦਾ ਸੂਆ ਕਿੰਨੇ ਦਿਨ ਦਾ?
ਇਹਦਾ ਸੂਆ ਹੈਗਾ ਜੀ 10 ਦਿਨ ਦਾ।
10 ਦਿਨਾਂ ਦਾ। ਬੱਚਾ ਕੀ ਆ ਨਾਲ ਇਹਦੇ?
ਇਹਦੇ ਗੈਲ ਹੈਗਾ ਜੀ ਮੇਲ ਕਾਫ।
ਇਹਦੇ ਨਾਲ ਆ ਗਿਆ ਕਟੜਾ। ਇਹ ਥੱਲੇ ਦੁੱਧ ਹੁਣ ਕਿੰਨਾ ਹੋਊਗਾ ਬਾਈ?
ਇਹਦੇ ਥੱਲੇ ਜੀ ਆਪਾਂ ਦੋ ਟਾਈਮ ਹਰਿਆਣੇ ਚ ਚੋਕੇ ਲਈ ਆ ਜੀ, ਕੰਡਾ ਲਾ ਕੇ ਦੁੱਧ 17 ਕਿਲੋ ਆ ਜੀ, 16 ਕਿਲੋ ਦੁੱਧ ਨੈਟ ਦਾ ਆਪਾਂ ਕੰਡਾ ਲਾ ਕੇ ਦੇਵਾਂਗੇ ਜਿਹੜੇ ਵੀਰ ਨੇ ਲੈਣੀ।
ਦੋ ਟਾਈਮ ਚਾਰ ਟਾਈਮ ਚਵਾ ਦਾਂਗੇ।
ਦੋ ਟਾਈਮ ਚੋ, ਚਾਰ ਟਾਈਮ ਚੋ, ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ ਜੀ। ਆ ਦੁੱਧ ਬਾਈ ਕਹਿੰਦਾ ਉਧਰੋਂ ਤੋਲ ਕੇ ਲਿਆਂਦੀ ਆ 17 ਤੇ ਆਪਾਂ 16 ਕਿਲੋ ਦੋ ਟਾਈਮ ਚਾਰ ਟਾਈਮ 6 ਟਾਈਮ ਤੱਕ ਵੀ ਚਵਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂ, ਚਵਾਈ ਬਾਲੀ ਅਸਲ ਆ ਜੀ, ਆਪਾਂ ਚਵਾਈ ਦੀ ਮਾੜੀ ਲੈਂਦੀ ਨਹੀਂ ਮੱਝ।
ਚਬਾਈ ਚਬੂਈ ਦੀ ਕਿਵੇਂ ਆ ਜੀ? ਠੀਕ ਆ ਜੀ। ਸੂਆ ਦੂਜਾ, ਸੂਆ ਦੂਜਾ ਆ ਗਿਆ, 10 ਦਿਨਾਂ ਦੀ ਸੂਈ ਆ, ਨਾਲ ਹੈਗਾ ਮੇਲ ਕਾਫ।
ਦੂਜਾ।
ਦੁੱਧ ਇਹਦੇ ਥੱਲੇ ਹੈਗਾ ਕੰਡੇ ਵਾਲਾ 16 ਕਿਲੋ ਰੈਡੀ ਦਾ। ਆ ਲੈ ਚੱਲ, ਲੈ ਚੱਲ, ਇਹਨੂੰ ਲੰਬੀ ਜੀ ਤੋਰ ਦਿਆ ਕਰ, ਉਧਰਲੇ ਬੰਨੇ ਮੋੜਨੀ ਬਰਾਂਡੇ ਚੋਂ। ਤੇ ਪਛਾਣ ਤੋਂ ਗਹਿਰੀ ਆਰਡਰ ਤੇ ਵੀ ਦਿਖਾ ਦੇ ਮਾਰ ਕੇ ਓਏ, ਆਰਡਰ ਕੁਆਲਿਟੀ ਵੀ ਚੈੱਕ ਕਰਾ ਦੇ। ਆਰਡਰ ਵੀ ਪੂਰਾ ਜ਼ਬਰਦਸਤ ਆ ਗਿਆ ਝੋਟੀ ਦਾ ਤੇ ਥਣ ਵੀ ਤਕਰੀਬਨ ਤਕਰੀਬਨ ਦੂਰਾ ਹੀ ਲੱਗਿਆ ਟੌਪ ਕੁਆਲਿਟੀ ਦਾ। ਚਬਾਈ ਬਾਈ ਕਹਿੰਦਾ ਸਾਰੀਆਂ ਝੋਟੀਆਂ ਦੀ ਓਕੇ ਦੀ ਰਿਪੋਰਟ ਆ ਤੇ ਸਾਰੀਆਂ ਆ ਗਈਆਂ ਕੱਦ ਵਿੱਡ ਵਾਲੀਆਂ ਤੇ ਬਾਡੀ ਵਾਲੀਆਂ ਆ ਗਈਆਂ ਹਨਾ, ਕੋਈ ਲਿੱਸੀ ਫਿੱਕੀ ਨਹੀਂ ਹੈਗੀ ਇਹਨਾਂ ਚੋਂ, ਆ ਛੋਟੀ ਕੋਈ ਨਹੀਂ ਹੈਗੀ।
ਹਾਂਜੀ ਹਾਂਜੀ, ਸਾਰੀਆਂ ਨਾ ਨਾ, ਸਾਰੀਆਂ ਵੱਡੀਆਂ ਝੋਟੀਆਂ ਨੇ।
ਤਕਰੀਬਨ ਇੱਕ ਦਿਖਾਵਾਂਗੇ, ਇਸ ਤੋਂ ਬਾਅਦ ਆਪਾਂ ਤੁਹਾਨੂੰ ਬੱਲੀ ਝੋਟੀ ਮੋੜ ਲਿਆ ਬਾਈ, ਲੈ ਆਏ ਨੂੰ। ਨਾਲ ਇਹਦੇ ਬੱਚਾ ਮੇਲ ਕਾਫ ਆ ਬਾਈ, 16 ਕਿਲੋ ਕੰਡੇ ਲਾਉਂਦੀ ਆ।
ਹਾਂਜੀ, ਮੇਲ ਕਾਫ ਜਮਾ ਕੰਡੇ ਲਵਾ ਕੇ ਦੇਵਾਂਗੇ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦੇ ਪੈਸੇ ਲਵਾਂਗੇ ਜੀ ਜਮਾ ਜਾਇਜ਼ ਰੁਪਈਏ ਲਵਾਂਗੇ 1,75,000।
1,75,000।
ਹਾਂਜੀ
16 ਆਪਾਂ ਤਲਾ ਦਾਂਗੇ, ਉਹ ਪਾ ਦੂਗੀ 17 18।
ਹਾਂ, ਦੁੱਧ ਤਾਂ 20 ਵੀ ਦੇ ਦੂਗੀ ਜੀ, ਆਪਾਂ ਜਿੰਨਾ ਹੁਣ ਦੁੱਧ ਆ ਓਨਾ ਕੰਡੇ ਲਵਾ ਕੇ ਦੇਵਾਂਗੇ।
ਠੀਕ ਆ ਜੀ, ਹੁਣ 16 ਕਿਲੋ ਲਵਾ ਦਾਂਗੇ।
ਹਾਂਜੀ ਹਾਂ, 16 ਕਿਲੋ ਐਨ ਕੰਡੇ ਲਵਾ ਕੇ ਦੇਵਾਂਗੇ।
ਤੇ ਅਗਲੇ ਬੰਨੇ ਨੂੰ ਵੀ ਆਰਡਰ ਫੁੱਲ ਰੱਖਦੇ ਆ। ਗਾੜੀ ਦੀ ਵੀ ਚੰਗੀ ਆ,
ਸਾਰ ਮਹਾ ਜੀ ਬਾਲੀ ਅਸਲ ਆ ਜੀ,
ਅਗਾੜੀ ਦੀ ਵੀ ਬਾਈ ਕਹਿੰਦਾ ਚੰਗੀ ਆ, ਕਿਉਂਕਿ ਗਾਂ ਵਾਲੇ ਬੰਨੇ ਅਗਲੇ ਥਣ ਤੋਂ ਆਰਡਰ ਕਾਫੀ ਰੱਖਦੀ ਆ। ਆਰਡਰ ਦਾ ਸਾਈਜ਼ ਦੱਸ ਦਿੰਦਾ ਪਸ਼ੂ ਦਾ ਵੀ ਅਗਾੜੀ ਦਾ ਕਿੰਨਾ ਕੁ ਚੰਗਾ ਇਹ।
ਟੈਟ ਬੰਨਦੇ ਉਸੇ ਤੇ। ਹਾਂ
ਬੰਦੇ ਬਾਈ ਉੱਤੇ ਇਹ ਦੇਵਾਂਗੇ 1,75,000 ਦੀ।
ਹਾਂਜੀ,
ਤੇ ਹੁਣ ਮਾਰਦੇ ਗਰੀ 4 ਨੰਬਰ ਵਾਲੀ ਆ ਬੱਲੀ ਕੱਟੀ ਤੇ ਮਾਰਦੇ। ਇਹ ਪਰਸਨਲ ਮੈਨੂੰ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਹੈ, ਜਿੰਨੀਆਂ ਤੇਰੀਆਂ ਮਈਆਂ ਖੜੀਆਂ ਨੇ ਸਾਰੀਆਂ ਚੋਂ।
ਬਹੁਤ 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 ਵਧੀਆ ਚੀਜ਼ ਹੈ, ਸ਼ੋਰੂਮ ਵਾਲਾ ਪੀਸ ਆ।
ਇਹਦਾ ਸੂਆ ਕਿਹੜਾ ਜੀ?
ਦੂਜਾ ਜੈਨੀਅਨ
ਤੇ ਚਮੜੀ ਵੀ ਇਹਦੀ ਗਹਿਰੀ ਦਿਖਾ ਦੀ ਮਾਰ ਕੇ, ਉਹ ਚਮੜੀ ਵੀ ਜਮਾ ਬਰੀਕ ਆ ਗਈ।
ਬਾਲੀ ਅਸਲ ਆ। ਆਰਡਰ ਵੀ ਇਹਦਾ ਐਦਾਂ ਦਾ ਜਿਵੇਂ ਗਾਵਾਂ ਦਾ ਨਹੀਂ ਹੁੰਦਾ ਚੈੱਪ ਦਾ, ਐਦਾਂ ਦਾ।
ਹਾਂਜੀ ਹਾਂਜੀ, ਤੋਰ ਦੇ ਬਾਈ ਖੋਲ ਕੇ, ਸ਼ੀਸ਼ੇ ਵਰਗੀ ਬਾਡੀ ਚਮਕਦੀ ਆ ਨਾ।
ਬਾਲੀ ਚੀਜ਼ ਵਧੀਆ, ਬਾਲੀ ਅਸਲ ਚੀਜ਼ ਆ।
ਇਹ ਆ ਗਈ ਗ੍ਰੇਡਡ ਚ, ਆਪਾਂ ਇਹ ਤੋਂ ਨੀਲੀ ਦਾ ਬੱਚਾ ਵੀ ਚੰਗਾ ਲੈ ਸਕਦੇ ਆ ਜੇ ਗੱਲਬਾਤ ਕਰ ਲਈ। ਆ ਜਾ ਕਰੀ ਇੱਧਰਲੇ ਬੰਨੀ ਲੈ ਆ, ਐਂ ਜੀ ਦਿਖਾ ਦੇ।
ਤੇ ਬਾਡੀ ਵਾਲੀ ਝੋਟੀ ਆ ਗਈ ਇਹ ਵੀ। ਇਹਦਾ ਢਾਂਚਾ ਥੋੜਾ ਜਿਹਾ ਜੇ ਮੈਂ ਗੱਲਬਾਤ ਕਰ ਲਾਂ, ਨੀਲੀ ਦੇ ਲੈਵਲ ਦਾ ਆ ਗਿਆ, ਨੀਲੀ ਰਾਵੀ ਦਾ, ਕਿਉਂਕਿ ਨੀਲੀ ਰਾਵੀ ਦਾ ਕੱਦ ਬਾਹਲਾ ਜ਼ਿਆਦਾ ਵੱਡਾ ਨਹੀਂ ਹੁੰਦਾ, ਕਾਠ ਇਹਦਾ ਦਰਮਿਆਨਾ, ਪਰ ਬਾਡੀ ਦੀ ਲਾਜਵਾਬ ਆ ਹਰੇਕ ਪੱਖ ਤੋਂ। ਕੁਆਲਿਟੀ ਕਬੂਲਟੀ ਵੀ ਫੁੱਲ ਆ ਗਈ ਝੋਟੀ 'ਚ। ਐ ਨੂੰ ਚਲਾ ਦੇ ਬਾਈ ਸਿੱਧੀ, ਮਗਰਲੇ ਪੈਰ 'ਚ ਬੱਲੇ ਆ ਗਏ ਤੇ ਪੂੰਛ ਬੱਲੀ ਆ ਗਈ। ਇਹ ਗ੍ਰੇਡਡ 'ਚ ਪੈ ਜਾਂਦੇ ਕਿਉਂਕਿ ਅੱਖਾਂ 'ਚ ਜਵਾਬ ਨਹੀਂ ਹੈਗੇ, ਨਹੀਂ ਨੀਲੀ ਰਾਵੀ 'ਚ ਹੀ ਆ ਜਾਂਦੀ। ਇੱਥੋਂ ਘੁਮਾ ਲਾ ਬਾਈ। ਦੂਜਾ ਸੂਆ ਇਹਦਾ?
ਦੂਜਾ ਜੀ ਜੈਨੀਅਨ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਕੱਢਦੀ ਆ 5-4 ਦਿਨ ਜੀ।
ਇਹ 4-5 ਦਿਨ ਕੱਢਦੀ ਆ।
ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਮੁੱਲ ਕੁਛ ਕਰਾਈ ਜਾ ਜੀ, ਝੋਟੀ ਦੇਵਾਂਗੇ ਜੀ 1,55,000 ਦੀ।
1.55 ਦੀ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਦੱਸਿਆ ਇਹਦਾ?
ਦੁੱਧ ਦਾ ਪਲੂਣ ਨੇ ਕੱਢਿਆ ਹੋਇਆ 18 ਕਿਲੋ।
18 ਕਿਲੋ।
ਹਾਂ, ਬਸ ਗਾਰੰਟੀ ਵਾਲੇ ਬੰਦੇ ਤੋਂ ਲਈ ਆ। ਪਿਛਲੇ ਸਾਲ ਵੀ ਲੈਂਦਾ ਸੀ ਮੈਂ ਝੋਟੀ ਪਲੂਣ, ਉਹ ਵੇਚੀ ਨਹੀਂ ਹੈਗੀ ਐਤਕੀ, ਬਸ ਚਲੋ ਕੋਈ ਲੋੜਵੰਦ ਹੋਈ ਅਗਲੇ ਨੂੰ।
ਠੀਕ ਆ ਜੀ। ਇੱਥੋਂ ਗਰੀ ਆਰਡਰ ਦਿਖਾ ਦੇ ਇਹਦਾ ਓਏ, ਬਾਲੀ ਸੈੱਟ ਖੜੀ ਆ ਹੁਣ। ਚਬਾਈ ਦੀ ਕਿਵੇਂ ਆ ਬਾਈ ਇਹ?
ਜਮਾ ਰੂਮ ਵਰਗੀ ਆ।
ਕਿਉਂਕਿ ਵਪਾਰੀ ਦਾ ਚੇਪਾ ਲਾ ਗਈ ਦੇਖਦਾ ਹੁੰਦਾ ਵੀ ਇਹਦੀ ਚਬਾਈ ਕਿੰਨੀ ਕੁ ਮੋਟੀ ਹੋਊ।
ਮੈਂ ਕਹਿੰਦਾ ਜਮੀ ਪੋਲੀ ਧਾਰ ਹੋਊ, ਰੂਮ ਵਰਗੀ, ਆਪਾਂ ਚਿੜੀ ਧਾਰ ਦੀ ਮੱਝ ਲੈਂਦੀ ਨਹੀਂ।
ਠੀਕ ਆ ਜੀ। ਇਹ ਆ ਗਈ 4 ਨੰਬਰ ਤੇ ਬੱਲੀ ਕੱਟੀ।
ਹਾਂ,
ਤੇ ਹੁਣ ਗਰੀ ਆ ਜਾ 5 ਨੰਬਰ ਤੇ, ਆ ਝੋਟੀ ਤੇ ਮਾਰ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ? ਐਂ ਦੀ ਲਿਜਾ ਕੇ ਲਾ ਲਈ ਥੱਲੇ।
ਦੂਜਾ ਜੀ, ਦੂਜਾ।
ਇਹ ਵੀ ਤੋੜ ਦੇ ਬਾਈ ਖੋਲ ਕੇ।
ਇਹ ਵੀ ਚੀਜ਼ ਬਾਹਲੀ ਵਧੀਆ ਚੀਜ਼ ਆ।
ਕਿਹੜਾ ਸੂਆ ਇਹਦਾ?
ਦੂਜਾ। ਦੂਜਾ।
ਨਹੀਂ, ਇੱਥੋਂ ਦਿਖਾ ਦੇ ਗਰੀ। ਆਰਡਰ ਫੁੱਲ ਆ ਗਿਆ ਅੱਗੇ ਪਿੱਛੇ ਦਾ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਸੂਈ 4 ਦਿਨਾਂ ਦੀ।
4 ਦਿਨ ਦਾ ਸੂਆ, ਨਾਲ ਬੱਚਾ ਕੀ ਆ ਇਹਦੇ?
ਇਹਦੇ ਵੀ ਮੇਲ ਕਾਫ ਆ ਜੀ।
ਨਾਲ ਮੇਲ ਕਾ। ਫਿਰ 4 ਦਿਨਾਂ ਦੀ ਸੂਈ ਆ।
ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ ਜੀ ਕੁਸਕਾਈ ਜੋ 14 ਕਿਲੋ ਆਪਾਂ ਕੰਡੇ ਦੁੱਧ ਲਵਾ ਕੇ ਦੇਵਾਂਗੇ। ਦੁੱਧ ਦੇਊਗੀ ਝੋਟੀ 18 ਕਿਲੋ।
4 ਦਿਨਾਂ ਹੀ ਥੱਲੇ 14 ਕਿਲੋ।
14 ਕਿਲੋ ਕੰਡੇ ਲਵਾ ਕੇ ਦੇਊਂਗਾ ਜੀ, 4 ਦਿਨ ਦੀ ਸੂਈ ਹੋਈ ਥੱਲੇ।
ਡੰਗ ਦੋ ਡੰਗ।
ਮਹਾ ਦੋ ਡੰਗ ਚੋ ਜੀ, ਚਾਰ ਡੰਗ ਚੋ, ਆਪਾਂ ਨੂੰ ਕੋਈ ਵਹਿਮ ਨਹੀਂ।
ਠੀਕ ਆ ਗੱਲ। ਉਹ ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਚੋਲੋ। ਤੇ ਝੋਟੀ ਸ਼ਕੀਨ ਵੀ ਫੁੱਲ ਆ ਗਈ, ਬੰਦ ਸਿੰਗ ਦੀ ਆ ਗਈ ਬਿਲਕੁਲ, ਤੇ ਬਾਡੀ ਦੀ ਵੀ ਚੰਗੀ ਆ ਗਈ।
ਥੋੜੀ ਡਰਦੀ ਆ ਝੋਟੀ, ਬਾਹਰ ਘੱਟ ਕੱਢੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆ ਬੱਚੇ ਦੇ ਬੰਦੇ। ਆਰਡਰ ਕੁਆਲਿਟੀ ਇੱਥੋਂ ਚੈੱਕ ਕਰਾ ਲਾਂਗੇ।
ਹਾਂਜੀ ਹਾਂ ਜੀ।
ਤੇ ਸ਼ਕੀਨ ਆ ਗਈ ਝੋਟੀ, ਜੇ ਗੱਲਬਾਤ ਕਰ ਲਈਏ ਫੁੱਲ ਸ਼ਕੀਨ ਆ ਗਈ ਹਰੇਕ ਪੱਖ ਤੋਂ।
ਹਾਂਜੀ, ਥਣਾ ਥੁਣਾ ਤੋਂ ਮਾਰ ਲਓ ਜੀ।
ਆਰਡਰ ਕੁਆਲਿਟੀ ਤੋਂ ਲਾ ਲਈਏ, ਥਣਾ ਤੋਂ ਲਾ ਲਈਏ ਤੇ ਲੰਬਾਈ ਲੰਬੂਈ ਤੋਂ ਲਾ ਲਈਏ। ਇੱਥੋਂ ਵਿਊ ਕਰਕੇ ਦਿਖਾ ਦੇ ਗੈਰੀ, ਡਰਦੀ ਆ ਥੋੜਾ ਜਿਹਾ। ਚਵਾਈ ਚਬੂਈ ਦੀ ਹੋਊਗੀ ਓਕੇ ਦੀ ਰਿਪੋਰਟ, ਕਿਉਂਕਿ ਥਣ ਦਾ ਸਾਈਜ਼ ਦੱਸਦਾ। ਤੇ ਹੁਣ ਆ ਜਾ ਗੈਰੀ ਇੱਧਰਲੇ ਬੰਨੇ ਤੇ ਪਿਛਾਂ ਵਾਲੇ ਬੰਨੇ ਬੋਝ ਕੇ ਬੋਝ ਕੇ ਪਿਛਾਂ ਵਾਲੇ ਬੰਨੇ ਦਿਖਾ ਦੇ ਆਰਡਰ ਇਹਦਾ।
ਦੇਖੀ ਦੇਖ ਦੇਖੀ।
ਇਹਦਾ ਰੇਟ ਕੀ ਰਹੂਗਾ ਫਿਕਸ ਜਿਹਾ?
ਇਹਦਾ ਰੇਟ ਰਹੂਗਾ ਜੀ 1,60,000 ਲੈਣਾ।
1,60,000 ਲੈਣ ਦੇਣ ਵਾਲਾ।
ਲੈਣਾ। ਹਾਂਜੀ।
ਇਹ ਆ ਗਈ 5 ਨੰਬਰ ਤੇ। ਤੇ ਹੁਣ ਖੋਲ ਦੇ ਬਾਈ 6 ਨੰਬਰ ਵਾਲੀ, ਲੈ ਆ ਇੱਧਰੋਂ, ਡਰਦੀ ਆ।
6 ਨੰਬਰ ਵਾਲੀ ਇੱਧਰ ਨੂੰ ਕੱਢ ਲਓ ਜੀ।
ਆ 6 ਨੰਬਰ ਵਾਲੀ ਇੱਥੋਂ ਹੀ ਲਿਜਾ ਕੇ ਨਾ ਥੱਲੋਂ ਦੀ ਤਾਰ ਲਈ। ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ, ਦੂਜਾ ਜੈਨੀਅਨ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਗਾਲ ਕੱਟੀ ਹੈ ਜੀ।
ਇਹਦੇ ਨਾਲ ਕੱਟੀ ਆ ਗਈ। ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਸੂਆ 15 ਦਿਨਾਂ ਦਾ ਜੀ।
ਇਹਦਾ ਸੂਆ ਆ ਗਿਆ 15 ਦਿਨ ਦਾ, ਨਾਲ ਆ ਗਈ ਕੱਟੀ। ਤੇ ਸ਼ਕੀਨ ਇਹ ਵੀ ਫੁੱਲ ਆ, ਸਿੰਗ ਬਿਲਕੁਲ ਬੰਦ ਆ ਗਿਆ। ਤੇ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਦੁੱਧ ਹੁਣ ਤਿਆਰ ਕਿੰਨਾ ਜੀ?
ਇਹਦੇ ਥੱਲੇ ਜੀ 13.5 ਲੀਟਰ ਕੰਡੇ ਵਾਲਾ ਦੁੱਧ ਆ ਜੀ।
13 ਕਿਲੋ ਹੋ ਜਾਊਗਾ?
ਹਾਂਜੀ ਹਾਂਜੀ।
13 ਮੰਨ ਕੇ ਆ ਜਾਣਾ, ਹੋਊਗਾ 13 ਤੋਂ ਬਾਹਰ ਹੀ।
ਹਾਂਜੀ ਹਾਂਜੀ, ਬਾਹਰੇ ਹੋਊਗਾ, 13 ਲੀਟਰ ਕੰਡੇ ਲਵਾ ਕੇ ਦੇਵਾਂਗੇ।
ਘੁਮਾ ਲਿਆ ਬਾਈ, ਘੁਮਾ ਲਿਆ, ਘੁਮਾ ਲਿਆ, ਇੱਥੇ ਤੋਂ ਲਿਆ।
ਹਾਂਜੀ,
ਇਹ ਕਿਵੇਂ ਆ ਬਾਈ ਚਵਾਈ ਚ?
ਬਾਲੀ ਰੋਮ ਵਰਗੀ ਚ ਬਾਈ ਆ ਪੋਲੀ, ਮੈਂ ਲੈਂਦਾ ਨਹੀਂ ਜੀ ਟੈਟ ਧਾਰ ਦੀ।
ਫੋਕੀ ਬਿਲਕੁਲ। ਠੀਕ ਹੈ ਜੀ। ਆ ਚਵਾਈ ਦੀ ਹੈਗੀ ਆ, ਬਾਈ ਕਹਿੰਦਾ ਓਕੇ ਦੀ ਰਿਪੋਰਟ ਲਿਆ ਬਾਈ। ਐ ਨੂੰ ਸੂਆ ਆ ਗਿਆ ਦੂਜਾ ਤੇ ਦੁੱਧ ਇਹਦੇ ਥੱਲੇ ਹੈਗਾ 13.5, ਬਾਈ ਕਹਿੰਦਾ 13 ਮੰਨ ਕੇ ਆ ਜਾਓ, ਕੰਡੇ ਵਾਲਾ। ਨਾਲ ਇਹਦੇ ਹੈਗੀ ਆ ਕੱਟੀ। ਇਹਦਾ ਰੇਟ ਕੀ ਰਹੂਗਾ ਨਵੇਂ?
ਇਹਦਾ ਰੇਟ ਫਿਕਸ ਲੈਣਾ 1,15,000 ਲੈਣਾ।
1 ਲੱਖ ਤੇ 15 ਦੀ ਫਿਕਸ ਇਹ ਹੋ ਜੂਗੀ, ਛੋਟ ਛੱਪਾ ਉਹਦੇ ਚੋਂ ਥੋੜਾ ਬਹੁਤਾ ਹੋ ਜੂ।
ਹਾਂਜੀ, ਛੋਟ ਛੋਪਾ ਮਾੜਾ ਉਹ।
ਤੇ ਆ ਗਈ ਫੁੱਲ ਸ਼ਕੀਨ। ਤੇ ਹੁਣ ਮਾਰਦੇ ਅਗਲੀ ਝੋਟੀ ਦੇ ਕੈਮਰਾ ਇਹਦੇ ਤੇ।
ਹਾਂਜੀ, ਇਹ ਗੱਬਣ ਆ ਝੋਟੀ ਹਜੇ ਆ,
ਹਾਂ, ਇਹਦੇ ਗੈਰੀ ਆਰਡਰ ਤੇ ਮਾਰਦੀ ਪਹਿਲਾਂ ਉਹ। ਇਹ ਗੱਬਣ ਆ ਗਈ, ਹਲੇ ਕਰੀ ਨਹੀਂ ਤਿਆਰ ਅੱਗੇ
ਥੋੜੀ ਜਿਹੀ ਭਲਾ ਕਰ ਰਹੀ ਹੈ ਝੋਟੀ ਅੱਜ, ਭਲਾ ਅੱਜ ਸੂਆ ਦੂਜਾ ਜਨੀਅਨ
ਸੂਆ। ਠੀਕ ਹੈ ਜੀ, ਕਿਉਂਕਿ ਕੱਦ ਦੀ ਕੋਈ ਵੀ ਝੋਟੀ ਛੋਟੀ ਨਹੀਂ ਹੈਗੀ, ਮੈਂ ਤੁਹਾਨੂੰ ਤਾਂ ਕਰਕੇ ਨਾਲ ਖੜ ਕੇ ਦਿਖਾ ਦਿੰਦਾ, ਕਿਉਂਕਿ ਮੇਰੇ ਕੱਦ ਤੋਂ ਤੁਸੀਂ ਕੱਦ ਦਾ ਆਈਡੀਆ ਲਾ ਲਿਓ।
ਆਪਾਂ। ਹਾਂ,
ਇਹ ਵੀ ਤੋਰ ਦੇ ਬਾਈ ਖੋਲ ਕੇ।
ਤੋਰ ਦੇ।
ਇਹ ਦਿਨ ਕਿੰਨੇ ਕੁ ਕੱਢਦੀ ਆ?
10 ਦਿਨ ਕੱਢਦੀ ਹੈ ਜੀ ਹਜੇ, ਜਮਾ ਐਨ ਗੂੰਦ ਗੂੰਦ ਆਂਦੀ ਹੈ ਹਜੇ ਮਖਿਆਲ ਵਰਗਾ।
ਠੀਕ ਹੈ ਗੱਲ।
ਹਾਂ, ਬਾਹਲੀ ਵਧੀਆ ਜੈਨੀਅਨ ਚੀਜ਼ ਆ।
ਇਹ 10 ਦਿਨਾਂ ਦੀ ਕੱਚੀ ਆ। ਇਹਦਾ ਪਹਿਲਣ ਦਾ ਕੀ ਰਿਕਾਰਡ ਦੱਸਿਆ ਆਪਾਂ ਨੂੰ?
ਪਹਿਲਣ ਝੋਟੀ ਨੇ ਦੁੱਧ ਕੱਢਿਆ ਹੋਇਆ 17 ਕਿਲੋ, 17 ਹਜੇ ਤੇ ਇਹਦੇ ਬਣਨਾ ਜਾਂ ਇਹਨੇ ਇੱਥੇ ਬਣਨਾ, HF ਗਾਵਾਂ ਵਾਂਗੂ ਬਣਨਾ ਝੋਟੀ ਨੇ।
17। ਠੀਕ ਆ। ਆਰਡਰ ਬਾਈ ਕਹਿੰਦਾ ਫੁੱਲ ਬਣਾਊ
ਚੀਜ਼ ਚੀਜ਼ ਦੇਖ ਲੈ ਕਿਹੜੀ ਆ।
ਤੇ ਨਸਲ ਆ ਗਈ ਝੋਟੀ 'ਚ, ਨਸਲ ਬਰੀਡ ਫੁੱਲ ਆ ਗਈ, ਕੱਦ ਬੈੱਡ ਚੰਗਾ ਆ ਗਿਆ ਤੇ ਥੱਲਿਓਂ ਆਰਡਰ ਦਾ ਸਾਈਜ਼ ਵੀ ਚੰਗਾ, ਕਿਉਂਕਿ ਭਲ ਵੀ ਜੇ ਗੱਲਬਾਤ ਕਰ ਲਈਏ ਉਹੀ ਪਸ਼ੂ ਪਾਉਂਦਾ ਗਾ ਜਿਹੜੇ ਜਗ੍ਹਾ ਹੁੰਦੀ ਆ ਥੱਲੇ।
ਹਾਂ, ਭਲ ਪਤਾ ਕੀ ਆ, ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਠੰਡ ਆ, ਠੰਡ ਕਰਨ ਗੁੜ ਪਾਉਂਦੇ ਆ, ਗੁੜ ਨਾਲ ਭਲ ਪੈਂਦੀ ਆ ਮਾੜੀ ਮੋਟੀ, ਪਰ ਜਿਹੜੀ ਚੀਜ਼ ਦੇ ਥੱਲੋਂ ਕੁਛ ਹੋਊਗਾ ਭਲ ਉਸੇ ਦੇ ਆਊਗੀ।
ਹਾਂਜੀ, ਠੀਕ ਆ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਇਹ ਬਾਈ ਕਹਿੰਦਾ ਹੈਗੀ ਆ 10 ਦਿਨਾਂ ਦੀ ਕੱਚੀ, ਆਰਡਰ ਬਹੁਤ ਬਣਾਊਗੀ ਤੇ ਸਿੰਗ ਸੁੰਗ ਦੀ ਕੁਆਲਿਟੀ ਤੋਂ, ਬਰੀਡ ਤੋਂ ਲਾ ਲਈਏ, ਆਰਡਰ ਤੋਂ ਲਾ ਲਈਏ, ਹਰੇਕ ਪੱਖ ਤੋਂ ਝੋਟੀ ਲਾਜਵਾਬ ਹੈ, ਕਿਉਂਕਿ ਬਰੀਕੀਆਂ ਫੁੱਲ ਆ ਗਈਆਂ ਇਹਦੇ 'ਚ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਲੈਣਾ ਦੇਣਾ 100 ਘੱਟ ਨਹੀਂ ਲੈਣਾ ਜੀ, ਜਮਾ ਫਿਕਸ ਲੈਣਾ 1,62,000 ਲੈਣਾ ਜੀ।
ਕਿੰਨੇ? 1,62,000।
ਹਾਂਜੀ,
ਤੇ ਹੁਣ ਮਾਰਦੇ ਗੈਰੀ ਆ ਵੱਡੀ ਝੋਟੀ ਦੇ ਕੈਮਰਾ, ਇਹ ਵੀ ਤੋਰ ਦੇ ਬਾਈ।
ਹਾਂ, ਤੋਰ ਦੇ ਬਈ।
ਇਹਦਾ ਕੱਦ ਆ ਗਿਆ ਵੱਡੀਆਂ ਜੀ ਆ ਗਿਆ ਲਾਸਟ ਦੋਵਾਂ ਦਾ ਫੁੱਲ ਵੱਡੀਆਂ ਜੀ ਹਨਾ।
ਹਾਂਜੀ, ਦੂਜਾ ਜੀ, ਦੂਜਾ।
ਇਹਦਾ ਸੂਆ ਕਿਹੜਾ ਜੀ? ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਗੱਲ ਵੀ ਮੇਲ ਖਾਪ ਆ ਜੀ।
ਮੇਲ ਕਾਫਾ। ਤੇ ਆਪ ਆ ਗਈ ਜੈਡ ਬਲੈਕ ਜਮਾ ਪੂੰਝੜ ਤੋਂ ਵੀ ਲਾ ਕੇ ਹਨਾ।
ਹਾਂਜੀ ਹਾਂਜੀ,
ਲੰਬੀ ਲੰਬੀ ਵੀ ਫੁੱਲ ਆ ਗਈ, ਕੱਦ ਵਿੱਡ ਵੀ ਫੁੱਲ ਆ ਗਿਆ।
ਹਾਂ, ਉਹ ਬੱਚਾ ਟਾਈਟ ਕਰ।
ਸੂਆ ਕਿੰਨੇ ਦਿਨ ਦਾ ਜੀ?
ਸੂਆ ਹੈਗਾ ਹਫਤੇ ਦਾ ਜੀ।
ਇੱਕ ਹਫ਼ਤੇ ਦਾ। ਦੁੱਧ ਕਿੰਨਾ ਤਿਆਰ ਆ ਜੀ ਹੁਣ?
ਦੁੱਧ ਹੋਊਗਾ ਜੀ 14 ਕਿਲੋ।
14 ਕਿਲੋ ਹੁਣ ਹੈਗਾ ਰੈਡੀ ਦਾ।
ਹਾਂਜੀ, ਦੋ ਡੰਗ ਚੋਂ ਚਾਰ ਡੰਗ, ਹਾਂ, ਦੋ ਡੰਗ ਚੋਂ ਚਾਰ ਡੰਗ ਚੋਂ ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ ਜੀ,
ਡੰਗ ਦੋ ਡੰਗ ਜਿੰਨਾ ਦੁੱਧ ਆਪਾਂ ਦੱਸਿਆ। ਅੱਜ ਜਿੰਨੀਆਂ ਝੋਟੀਆਂ ਤਾਜ਼ੀਆਂ ਸੂਈਆਂ ਬਾਈ ਨੇ ਦਿਖਾਈਆਂ ਨੇ, ਉਹਨਾਂ ਨੂੰ ਡੰਗ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ, ਇਹੀ ਜੀ ਗੱਲ ਨਹੀਂ।
ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ।
ਚੀਜ਼ਾਂ ਬਾਈ ਕਹਿੰਦਾ ਹਰਿਆਣੇ ਚੋਂ ਗੁਰੀ ਕੁਆਲਿਟੀ ਦੀਆਂ ਲਿਆਂਦੀਆਂ ਨੇ, ਦੁੱਧ ਫੇਰ ਹੀ ਦਿੰਦੀ ਆ ਕਹਿੰਦਾ ਚੰਗੀ ਬਰੀਡ, ਚੰਗੀ ਬਰੀਡ ਤੇ ਫੀਡ ਦਾ ਜੇ ਸਮੇਲ ਹੋ ਜੇ ਕਹਿੰਦੇ ਵੀ ਦੁੱਧ ਦੇ ਫਿਰ ਲਾਂਬੂ ਲਾਵਾਂ ਵੀ ਹੈ, ਦੁੱਧ ਬਹੁਤ ਕੱਢਦੇ ਨੇ ਜਾਨਵਰ ਜਿੱਥੇ ਬਰੀਡ ਤੇ ਫੀਡ ਦਾ ਮੇਲ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਇਹ ਆ ਗਈ ਕੱਦ ਵਿੱਡ ਵਾਲੀ, ਕੋਈ ਓਵਰ ਫੈਟ ਨਹੀਂ ਹੈਗੀ ਝੋਟੀ ਦੇ ਉੱਤੇ, ਆਰਡਰ ਰੱਖੂਗੀ ਬਿਲਕੁਲ ਫਿਕਸ।
ਤੇ ਆਪ
ਦੁੱਧ ਕਿੰਨਾ ਦੱਸਿਆ ਸੀ?
ਦੁੱਧ 14 ਕਿਲੋ।
14 ਕਿਲੋ ਹਾਜ਼ਰ।
ਹਾਂਜੀ
ਸੂਆ ਬਾਈ ਕਹਿੰਦਾ ਥੋੜੇ ਦਿਨਾਂ ਦਾ ਵਧਣ ਦੀ ਗੁੰਜਾਇਸ਼ ਹਾਲੇ ਹੈਗੀ ਆ।
ਹਾਂਜੀ ਹਾਂਜੀ।
ਪੈਸੇ ਕਿੰਨੇ ਲੈ ਲਾਂਗੇ ਨਿੰਮੇ ਦੀ?
ਪੈਸੇ ਲੈ ਲਾਂਗੇ ਜੀ ਇਹਦਾ 1,40,000।
ਤੇ ਉਹ ਲਾਸਟ ਵਾਲੀ ਵੀ ਤੋਰ ਦੇ ਬਾਈ, ਉਹ ਆ ਗਈ ਤੋਕੜ ਗੱਬਣਾ ਨਾ,
ਇਹਦਾ 1,40,000 ਲੈ ਲਾਂਗੇ ਇਹਦਾ ਫਿਕਸ।
ਫਿਕਸ 140।
ਹਾਂ,
ਤੇ ਹੁਣ ਤੋਰਦੇ ਆ ਲਾਸਟ ਵਾਲੀ ਝੋਟੀ, ਤੋਰ ਦੇ ਬਾਈ ਖੋਲ ਕੇ। ਇਹ ਆ ਗਈ ਤੋਕੜ ਗੱਬਣਾ ਨਾ,
ਇਹ ਤੋਕੜ ਗੱਬਣਾ ਜੀ, 4 ਮਹੀਨਿਆਂ ਦੀ ਗੱਬਣਾ, ਚੈੱਕ ਕਰਾ ਕੇ ਦੇਵਾਂਗੇ, ਪਰ ਚੀਜ਼ ਦੇਖ ਲਓ ਜੀ ਕੀ ਆ।
ਇਹ ਆ ਗਈ ਸੱਜਣੋ, ਇਹ ਆ ਗਈ ਤੋਕੜ ਗੱਬਣ ਟਰੱਕ ਜਿੱਡੀ ਝੋਟੀ। ਕਿਸੇ ਤੁਹਾਨੂੰ ਐ ਬੁੱਲ ਦਾ ਭੁਲੇਖਾ ਪਾਉਂਦੀ ਹੋਊ ਨਾ, ਸਾਨ ਦਾ ਹੀ ਭੁਲੇਖਾ ਪਾਉਂਦੀ ਆ।
ਹਾਂ, ਬਸ
ਕੱਦ ਵੱਡ ਵੀ ਫੁੱਲ ਵੱਡਾ, ਲੰਬੀ ਲੰਬੀ ਵੀ ਫੁੱਲ ਆ ਤੇ ਰੋਬ ਰੂਪ ਵੀ ਝੋਟੀ ਦਾ ਫੁੱਲ ਆ।
ਚੀਜ਼ ਵੀ ਬਾਹਲੀ ਅਸਲ ਆ।
ਤੇ ਸਿੰਗਾਂ ਦਾ ਜਿਹੜਾ ਡਿਜ਼ਾਈਨ ਆ ਇੱਕੋ ਜਿਹਾ ਡਿਜ਼ਾਈਨ ਆ ਗਿਆ ਦੋਹੇ ਸਿੰਗਾਂ ਦਾ।
ਹਾਂ,
ਗੱਬਣ ਕਿੰਨੇ ਟਾਈਮ ਦੀ ਹੋਊਗੀ ਜੀ?
4 ਮਹੀਨੇ ਦੀ।
4 ਮਹੀਨਿਆਂ ਦੀ ਗੱਬਣ। ਸੂਆ ਕਿਹੜਾ ਇਹਦਾ?
ਦੂਜਾ ਜੀ, ਦੂਜੇ ਸੂਗੀ ਹੁਣ।
ਦੂਜੇ ਸੂਗੀ ਫਿਲਹਾਲ ਪਹਿਲਾਂ ਮੰਨ ਲਈਏ।
ਹਾਂਜੀ,
ਆ ਲਿਆ ਬਾਈ ਐਨੂੰ ਲਿਆ। 4 ਮਹੀਨਿਆਂ ਦੀ ਗੱਬਣ ਆ। ਹੁਣ ਦੁੱਧ ਕਿੰਨਾ?
ਹੁਣ ਦੁੱਧ ਹੋਊਗਾ ਜੀ 6 ਕਿਲੋ,
6 ਕਿਲੋ। ਬੱਚਾ ਹੈਗਾ ਨਾਲ?
ਬੱਚਾ ਨਹੀਂ ਹੈਗਾ ਜੀ।
ਮਿਲਦੀ ਕਿਵੇਂ?
ਬਸ ਠੰਡੀ ਥਾਪੀ ਮਾਰ ਕੇ ਜੀ, ਮਹਾ ਚਾਹੇ ਹੁਣ ਵੀਡੀਓ 'ਚ ਬਹਿ ਜਾਓ, ਕੋਈ ਟੈਨਸ਼ਨ ਹੀ ਨਹੀਂ।
ਥਾਪੀ ਤੇ। ਠੀਕ ਹੈ ਜੀ। ਇਹਦਾ ਰੇਟ ਤਾਂ ਆਪਣਾ ਦੁੱਧ ਕੀ ਰਿਹਾ ਤਾਜੀ ਦਾ
ਤਾਜੀ ਨੇ ਦੁੱਧ ਕੱਢਿਆ ਜੀ ਪਲੂਣ ਨੇ 14-15 ਲੀਟਰ।
ਇਸ ਵਾਰੀ?
ਆਪ ਇਸ ਵਾਰੀ ਦੇਖੋ 20 ਲੀਟਰ ਦੇਣ ਦਾ ਹੱਕ ਆ ਜੀ ਝੋਟੀ ਦਾ।
ਠੀਕ ਹੈ ਜੀ। ਜਿਹੜੇ ਹਿਸਾਬ ਨਾਲ ਕੱਦ ਵਿੱਡ ਆ, ਬਰੀਡ ਕੁਆਲਿਟੀ ਆ ਹਨਾ,
ਆਪ ਹਾਂਜੀ, ਪਰ ਚੀਜ਼ ਬਹੁਤ ਚੰਗੀ ਹੈ ਜੀ, ਚੀਜ਼ ਵੀ ਸ਼ੋਰੂਮ ਵਾਲੀ ਆ।
ਕੁਆਲਿਟੀ ਕਬੂਲਟੀ ਚੰਗੀ ਆ ਬਾਈ। ਇੱਥੇ ਖੜਾ ਹੀ ਮੋੜ ਕੇ ਉਹਨਾਂ ਨੂੰ ਮਾੜੀ।
ਪਲੂਣ ਝੋਟੀ ਵਿਕੀ ਤੀ ਜੀ 3 ਲੱਖ ਦੀ ਇਹ।
ਠੀਕ ਹੈ ਗੱਲ ਆ।
ਹਾਂਜੀ
ਇੱਥੋਂ ਦਿਖਾ ਦੇ ਗਰੀ ਪਛਾਣ ਨੂੰ ਹੋ ਕੇ, ਫੇਸ ਕੁਆਲਿਟੀ ਤੇ ਮਾਰਨੀ, ਇੱਧਰ ਨੂੰ ਮੂੰਹ ਕਰਾ ਦੀ।
ਹਾਂ,
ਇਹ ਇੱਥੇ ਰੋਕ ਲਾ ਬਸ। ਇੱਥੋਂ ਦਿਖਾ ਦੇ ਗਰੀ ਪਛਾਣ ਨੂੰ ਹੋ ਕੇ ਓਏ। ਰੋਬ ਰੂਹ ਫੁੱਲ ਪੈਂਦਾ, ਕੱਦ ਆ ਗਿਆ ਪੂਰਾ ਫੁੱਲ ਵੱਡਾ ਇਹਦਾ, ਬਰੀਡ ਕੁਆਲਿਟੀ ਵੀ ਫੁੱਲ ਆ ਗਈ। ਤੇ ਬੰਦੇ ਬਾਈ ਕੋਈ ਨਹੀਂ ਬੰਦੇ। ਇੱਥੋਂ ਲੰਬਾਈ ਲੰਬੂਈ ਦਿਖਾ ਦੇ, ਲੰਬੀ ਵੀ ਫੁੱਲ ਆ ਗਈ। ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਇੱਕ ਬੁੱਲ ਦੀ ਭੁਲੇਖਾ ਪਾਊਗੀ ਝੋਟੀ। ਅੱਜ 6 ਕਿਲੋ ਹਾਜ਼ਰਾ ਬਾਈ ਕਹਿੰਦਾ, 4 ਮਹੀਨਿਆਂ ਦੀ ਗੱਭਣ ਆ, ਕਿਉਂਕਿ ਕਈ ਵਾਰੀ ਪਸ਼ੂ।
ਤੇ ਪਤਾ ਕੀ ਆ, ਆਪਣੇ ਆਈ ਅੱਜ ਇਹ ਆ, 2-4 ਦਿਨ ਦੁੱਧ ਵੀ ਵਾਜੂਗੀ ਝੋਟੀ, ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਵਾਲੀ ਆ ਝੋਟੀ ਤੇ ਐਂ ਬਈ ਚਵਾਈ ਵਾਲੀ ਚੰਗੀ ਆ।
ਤੇ ਬਾਕੀ ਕਈ ਵਾਰੀ ਪਸ਼ੂ ਲੇਟ ਬਣਿਆ ਹੁੰਦਾ ਹਨਾ, ਦੁੱਧ ਉਹਦੇ ਕਰਕੇ ਘਟਾ ਜਾਂਦਾ।
ਹਾਂ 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 ਹਾਂ।
ਇਹਦਾ ਰੇਟ ਕੀ ਰਹੂਗਾ ਅੱਜ ਦਾ?
ਇਹਦਾ ਰੇਟ ਰਹੂਗਾ ਜੀ ਅੱਜ ਦਾ ਜਮਾ ਫਿਕਸ 1,35,000 ਜੀ।
1,35,000।
ਹਾਂਜੀ,
ਇਹ ਤਾਂ ਤਾਜ਼ੀਆਂ ਜਿੰਨੀ ਹੋ ਗਿਆ
3 ਲੱਖ ਦੀ ਵੇਚੀ ਹੋਈ ਹੈ ਜੀ ਤਾਜੀ, 3 ਲੱਖ ਦੀ।
ਹੈ। ਆਪਾਂ ਨਹੀਂ ਵੇਚੀ ਹੈ, ਉਦੋਂ ਦੁੱਧ ਆਪਾਂ ਨੇ ਚਬਾ ਕੇ ਵੇਚੀ ਸੀ।
ਹਾਂਜੀ ਹਾਂਜੀ, 3 ਲੱਖ ਦੀ ਵੇਚੀ, ਹਾਂ ਚਬਾ ਕੇ ਵੇਚੀ ਆ।
ਠੀਕ ਹੈ ਜੀ, ਹਾਂਜੀ।
ਕੋਈ ਬਾਈ ਲੈ ਜੇ 2.5 ਲੱਖ ਦੀ, ਮੈਂ ਵੀ ਅੱਗੇ ਵੇਚਣੀ ਹੈ, 2.5 ਲੱਖ ਦੀ ਵਾਪਸ ਲੈ ਲੂੰਗਾ।
ਵੀਡੀਓ ਸੇਵ ਕਰਨਗੇ ਆਪਣੀ।
ਮੈਂ ਕਿਹਾ ਕਰ ਲਓ ਜੀ, ਹਾਂ
ਠੀਕ ਹੈ ਗੱਲ। ਕਲਿੱਪ ਕੱਟ ਕੇ ਚਾਹੇ ਬਾਈ ਦੀ ਸੇਵ ਕਰ ਲਿਓ।
ਸੇਵ ਕਰ ਲਓ ਜੇ ਆਪਾਂ ਨੂੰ ਕੋਈ।
2,50,000 ਦੀ ਬਾਈ ਕਹਿੰਦਾ ਆਪਾਂ ਵਾਪਸ ਲੈ ਲਾਂਗੇ ਜੇ ਕਿਸੇ ਸੱਜਣ ਨੇ ਦੇਣੀ ਆ।
ਹਾਂ
ਅੱਜ ਦੇਵਾਂਗੇ 1,35,000 ਦੀ। ਚਲੋ 30 32 ਦੇ ਏੜ ਗੇੜ ਤੁਹਾਡਾ ਹੋ ਜਾਊਗਾ ਸਿਸਟਮ, ਗੱਲਬਾਤ ਬਾਈ ਨਾਲ ਕਰ ਲਿਓ। ਨੰਬਰ ਦੱਸ ਦਿਓ ਜੀ।
ਹਾਂਜੀ, ਨੰਬਰ 62830 92551।
ਹਾਂਜੀ, ਨੰਬਰ ਸੱਜਣਾ ਬਾਈ ਦਾ ਵੀਡੀਓ ਤੇ ਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਬਾਰਡਰ ਦਾ ਏਰੀਆ ਆ ਗਿਆ ਹਰਿਆਣੇ ਦੇ ਬਿਲਕੁਲ ਨਾਲ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।